ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਹਣ, ਭਾਗ ਪੰਤਾਲੀਵਾਂ। ਸਾਉਣ ਮਹੀਨੇ ਦਾ ਸੱਤਵਾਂ ਦਿਨ ਸੀ, ਜਦੋਂ ਦਿਨ ਛਿਪਦਿਆਂ ਹੀ ਪੱਛਮ ਵੱਲੋਂ ਕਾਲੀ ਬੋਲੀ ਹਨੇਰੀ ਆਈ, ਜਿਸ ਨਾਲ ਨਿਪੱਤਰੇ ਖੜ੍ਹ-ਸੁੱਕ ਤੇ ਵੱਡੇ ਰੁੱਖਾਂ ਦੇ ਡਾਹਣੇ ਟੁੱਟਣ ਲੱਗ ਪਏ। ਕਾਲੇ ਭੂਸਲੇ ਤੇ ਕੁਝ ਸਿੱਲ੍ਹੇ ਰੇਤ ਨਾਲ ਘਰਾਂ ਦੇ ਵਿਹੜੇ, ਛੱਤਾਂ ਭਰ ਗਈਆਂ। ਪਰ ਹਨੇਰੀ ਦੇ ਨਾਲ ਹੀ ਜਦੋਂ ਮੋਟੀਆਂ ਕਣੀਆਂ ਦਾ ਮੀਂਹ ਵਰ੍ਹਨ ਲੱਗ ਪਿਆ ਤਾਂ ਵਿਹੜਿਆਂ ਤੇ ਛੱਤਾਂ ਦਾ ਰੇਤਾ-ਮਿੱਟੀ ਗਲੀਆਂ ਵਿੱਚ ਸੱਪ ਵਾਂਗ ਮੇਲ੍ਹਦੇ ਵਗਦੇ ਪਾਣੀ ਵਿੱਚ ਰਲ ਕੇ ਡੇਰੇ ਦੇ ਨਾਲ ਦੀ ਨਦੀ ਦੇ ਵਹਿਣ ਵਾਂਗੂੰ ਛੱਪੜ 'ਚ ਪੈਣ ਲੱਗ ਪਿਆ। ਅੱਧੀ ਰਾਤ, ਅੱਧੀ ਰਾਤ ਤੋਂ ਵੀ ਪਹਿਲਾਂ ਚਾਰ-ਚੁਫੇਰੇ ਜਲ-ਥਲ ਹੋ ਗਿਆ। ਪੁਰਾਣੀਆਂ ਛੱਤਾਂ ਥਾਂ-ਥਾਂ ਤੋਂ ਚਿਉਣ ਲੱਗ ਪਈਆਂ। ਕੱਚੀਆਂ ਛੱਤਾਂ ਵਾਲੇ ਕਈ ਘਰਾਂ ਦੇ ਬੰਦੇ ਮੰਜੇ ਇੱਧਰ-ਉੱਧਰ ਖਿੱਚਦੇ ਹੀ ਅੱਕ ਗਏ, ਪਰ ਫਿਰ ਵੀ ਮੰਜੇ, ਖੇਸ, ਸਿਲਾਰੀਆਂ, ਜੁੱਲੀਆਂ ਭਿੱਜਣੋਂ ਨਹੀਂ ਬਚ ਸਕੀਆਂ। ਸਾਰੀ ਰਾਤ ਜਾਂ ਲੋਕ ਦਾਤੇ ਦੀਆਂ ਦਾਤਾਂ ਬਾਰੇ ਬੁੜਬੁੜਾਉਂਦੇ ਰਹੇ ਜਾਂ ਪਿੰਡ 'ਤੇ ਟੁੱਟੇ ਕਹਿਰ ਬਾਰੇ ਸੋਚਦੇ, ਹਉਕੇ ਭਰਦੇ ਰਹੇ। ਕਦੇ ਨਿੱਕੀਆਂ ਕਣੀਆਂ ਦੀ ਫੁਹਾਰ ਪੈਣ ਲੱਗ ਪੈਂਦੀ ਤੇ ਕਦੇ ਮੀਂਹ ਜ਼ੋਰ ਦੀ ਵਰ੍ਹਨ ਲੱਗਦਾ। ਪੁਰਾਣੇ ਘਰਾਂ ਵਾਲਿਆਂ ਨੂੰ ਜਾਪਦਾ ਜਿਵੇਂ ਚਾਣਚੱਕ ਪਹਿਲਾਂ ਛੱਤਾਂ ਡਿੱਗਣਗੀਆਂ, ਫਿਰ ਦਾੜ-ਦਾੜ ਕਰਦੀਆਂ ਕੰਧਾਂ ਤੇ ਉਹਨਾਂ ਦਾ ਸਾਰਾ ਟੱਬਰ ਛੱਤਾਂ ਤੇ ਕੰਧਾਂ ਹੇਠ ਦੱਬਿਆ ਜਾਵੇਗਾ। ਜਿਨ੍ਹਾਂ ਦੀਆਂ ਛੱਤਾਂ ਵਿੱਚੋਂ ਪਾਣੀ ਦੀਆਂ ਘਰਾਲਾਂ ਵਗ ਪੈਂਦੀਆਂ, ਉਹ ਪੁਰਾਣੇ ਦੋੜਿਆਂ, ਬੋਰੀਆਂ ਦੇ ਝੁੰਬ ਮਾਰ ਕੇ ਕੋਠਿਆਂ ਉੱਤੇ ਜਾ ਕੇ ਚੜ੍ਹਦੇ ਤੇ ਵਿਹੜੇ ਦੇ ਕਿਸੇ ਖੂੰਜਿਓਂ ਪੁੱਟੀ ਮਿੱਟੀ ਨਾਲ ਛੱਤਾਂ ਦੀਆਂ ਤਰੇੜਾਂ ਬੰਦ ਕਰਦੇ, ਬੁੜਬੁੜਾਉਂਦੇ, ਪਤਾ ਨਹੀਂ ਕੀਹਨੂੰ ਗਾਲ੍ਹ ਕੱਢਦੇ, ਲੱਕੜ ਦੀ ਪੌੜੀ ਤੋਂ ਲਹਿੰਦੇ-ਚੜ੍ਹਦੇ ਰਹੇ। ਪਹਿਲੀਆਂ ਰਾਤਾਂ ਵਾਂਗ ਇੱਕ ਹੋਰ ਕਹਿਰ ਦੀ ਰਾਤ ਬੀਤ ਗਈ। ਜਦੋਂ ਲੋਅ ਪਾਟਣ ਵਾਲੀ ਸੀ ਤਾਂ ਕੁਝ ਚਿਰ ਲਈ ਮੀਂਹ ਰੁਕ ਗਿਆ। ਲੋਕ ਗਲੀਆਂ ਦੇ ਚਿੱਕੜ ਵਿੱਚੋਂ ਦੀ ਨੰਗੇ ਪੈਰੀਂ ਤੁਰ ਪਏ। ਬੱਦਲਵਾਈ ਇੰਨੀ ਸੰਘਣੀ ਸੀ ਕਿ ਚੰਗੀ ਤਰ੍ਹਾਂ ਰਾਹ ਨਹੀਂ ਸੀ ਦਿਸਦਾ। ਤੀਵੀਆਂ ਬੰਦੇ, ਬੱਚੇ, ਬੁੱਢੇ ਜਿੱਧਰ ਚਿੱਕੜ ਘੱਟ ਦਿਸਦਾ, ਉੱਧਰ ਤੁਰ ਪੈਂਦੇ। ਬਹੁਤੇ ਚੜ੍ਹਦੇ ਵੱਲ ਦੀਆਂ ਟਿੱਬੀਆਂ ਉੱਤੋਂ ਦੀ ਬਰਾਨੀ ਖੇਤਾਂ ਵੱਲ ਦੀ ਗਏ। ਉੱਧਰ ਚਿੱਕੜ ਨਹੀਂ ਸੀ, ਸਾਰੀ ਰਾਤ ਦਾ ਪਾਣੀ ਟਿੱਬਿਆਂ ਨੇ ਸੋਖ ਲਿਆ ਸੀ। ਝਿੜੀ ਵੀ ਉਸੇ ਥਾਂ ਉੱਚੇ ਥਾਂ ਹੋਣ ਕਰਕੇ ਉੱਥੋਂ ਅੱਧਾ ਪਾਣੀ ਲਹਿੰਦੇ ਵਾਲੇ ਪਾਸੇ ਸੂਏ ਦੇ ਖਤਾਨਾਂ ਵੱਲ ਵਗ ਪਿਆ ਤੇ ਅੱਧਾ ਪਿੰਡ ਦੇ ਛੱਪੜ ਵਿੱਚ ਜਾ ਪਿਆ। ਛੱਪੜ ਨੱਕੋ-ਨੱਕ ਭਰਨ ਕਰਕੇ ਫ਼ੌਜੀਆਂ ਦੇ ਲੰਗਰ ਵਾਲੇ ਟੈਂਟ ਤੱਕ ਵੀ ਜਾ ਚੜ੍ਹਿਆ। ਲਾਂਗਰੀ ਮੇਜਰ ਸਾਹਬ ਤੋਂ ਇਜਾਜ਼ਤ ਲੈ ਕੇ ਲੰਗਰ ਦਾ ਸਾਮਾਨ ਉਸੇ ਧੋੜੇ ਵੱਲ ਲੈ ਗਿਆ, ਜਿੱਥੇ ਫ਼ੌਜੀਆਂ ਦੇ ਟੈਂਟ ਲੱਗੇ ਹੋਏ ਸਨ। ਉਹ ਧੋੜਾ ਸਭ ਥਾਵਾਂ ਤੋਂ ਉੱਚਾ ਹੋਣ ਕਰਕੇ ਉਹਦੇ ਉੱਤੇ ਵੀ ਪਾਣੀ ਨਹੀਂ ਸੀ ਖੜੋਤਾ। ਅਕਸਰ ਲੋਕ ਉਸ ਧੋੜੇ ਨੂੰ ਥੈਹ ਕਹਿੰਦੇ ਸਨ। ਜਦੋਂ ਕਦੇ-ਕਦਾਈਂ ਖੇਡਣ ਵਾਲੇ ਮੁੰਡਿਆਂ ਨੂੰ ਕੁਝ ਡੀਕਰੀਆਂ ਜਾਂ ਕੋਈ ਮਸੂਰੀ ਪੈਸੇ ਲੱਭ ਪੈਂਦੇ ਤਾਂ ਉਹਨਾਂ ਦੀ ਖੁਸ਼ੀ ਦਾ ਪਾਰਾਵਾਰ ਨਹੀਂ ਸੀ ਰਹਿੰਦਾ।
ਜਿਵੇਂ-ਜਿਵੇਂ ਦਿਨ ਚੜ੍ਹਦਾ ਗਿਆ, ਕਦੇ-ਕਦੇ ਥੋੜ੍ਹਾ-ਬਹੁਤ ਚਾਨਣ ਤਾਂ ਹੋ ਜਾਂਦਾ, ਪਰ ਬੱਦਲਵਾਈ ਨਹੀਂ ਸੀ ਘਟਦੀ। ਸੰਘਣੀਆਂ ਘਟਾਵਾਂ ਵਧਣ ਕਰਕੇ ਦਿਨ ਛਿਪਣ ਮਗਰੋਂ ਮਗਰੋਂ ਵਰਗਾ ਹਨੇਰਾ ਹੋ ਜਾਂਦਾ। ਉਹ ਪੂਰਾ ਦਿਨ ਤੇ ਅਗਲੀ ਰਾਤ ਵੀ ਇੰਜ ਹੀ ਬੀਤੀ। ਦੋ ਰਾਤਾਂ ਤੇ ਇੱਕ ਦਿਨ ਕੋਈ ਫ਼ੌਜੀ ਜਾਂ ਪੁਲਸੀਏ ਪਿੰਡ 'ਚ ਨਹੀਂ ਸੀ ਆਇਆ। ਉਹ ਬਹੁਤਾ ਆਪਣੇ ਟੈਂਟਾਂ ਵਿੱਚ ਹੀ ਰਹੇ ਜਾਂ ਪਿੰਡੋਂ ਬਾਹਰ ਸੂਏ ਉੱਤੇ ਇਸ ਆਸ ਨਾਲ ਗਸ਼ਤ ਕਰਦੇ ਰਹੇ ਕਿ ਸ਼ਾਇਦ ਅਜਿਹੇ ਮੌਸਮ ਦੀ ਓਟ ਵਿੱਚ ਪਿੰਡੋਂ ਭੱਜੇ ਬਾਗੀ ਪਿੰਡ ਆਉਣ ਦਾ ਯਤਨ ਕਰਨ, ਪਰ ਉਹਨਾਂ ਦੀ ਇਹ ਆਸ ਪੂਰੀ ਨਹੀਂ ਸੀ ਹੋ ਰਹੀ। ਡੇਰਾ ਵੀ ਉੱਚੇ ਥਾਂ ਹੋਣ ਕਰਕੇ ਅੰਦਰ ਬਹੁਤਾ ਪਾਣੀ ਨਹੀਂ ਸੀ ਆਇਆ। ਜੇ ਲੰਗਰ ਵੱਲ ਨੀਵੇਂ ਥਾਂ ਕੁਝ ਇਕੱਠਾ ਵੀ ਹੋਇਆ ਤਾਂ ਉਹ ਡੇਰੇ ਦੇ ਚਾਰੇ ਪਾਸੇ ਲੱਕ-ਲੱਕ ਉੱਚੀ ਭੜੀ, ਜਿਸ ਉੱਤੇ ਮੋਹੜੇ ਗੱਡ ਕੇ ਬੰਦੇ ਤੋਂ ਉੱਚੀ ਵਾੜ ਕੀਤੀ ਹੋਈ ਸੀ, ਦੇ ਨਾਲ ਟਕਰਾ ਕੇ ਰੁਕ ਗਿਆ। ਪਰ ਡਿਪਟੀ ਸਾਹਿਬ ਨੇ ਛੱਪੜ ਵਾਲੇ ਪਾਸੇ ਭੀੜੀ 'ਚ ਮੋਘਰਾ ਕਰਵਾ ਕੇ ਉਹ ਵੀ ਬਾਹਰ ਕਢਾ ਦਿੱਤਾ। ਲੰਗਰ ਦੀਆਂ ਦੋ ਛੋਟੀਆਂ ਕੋਠੜੀਆਂ ਐਵੇਂ ਦੀਆਂ ਪੱਕੀਆਂ ਇੱਟਾਂ ਦੀਆਂ ਹੋਣ ਕਰਕੇ ਉਹਨਾਂ ਅੰਦਰ ਰੱਖਿਆ ਬਾਲਣ ਦਾ ਸਿੱਧਾ ਪੱਤਾ ਸੁੱਕ ਰਿਹਾ ਸੁੱਕ ਸੁੱਕਾ ਰਹਿ ਗਿਆ ਸੀ, ਜਿੱਥੋਂ ਫ਼ੌਜ ਦੇ ਲਾਂਗਰੀ ਵੀ ਸੁੱਕੀਆਂ ਲੱਕੜਾਂ ਲੈ ਗਏ ਸਨ। ਦੂਜੇ ਦਿਨ ਰੋਟੀ ਵੇਲੇ ਤੋਂ ਕੁਝ ਮਗਰੋਂ ਪੂਰੇ ਦੀ ਤੇਜ਼ ਹਵਾ ਚੱਲੀ ਤਾਂ ਬੱਦਲ ਚਾਲ ਵਧਣ ਲੱਗ ਪਈ ਤੇ ਕਿਤੋਂ-ਕਿਤੋਂ ਬੱਦਲ ਖਿੰਡਣ ਲੱਗ ਪਏ। ਭਾਵੇਂ ਪੂਰੀ ਤਰ੍ਹਾਂ ਆਸਮਾਨ ਸਾਫ਼ ਨਹੀਂ ਸੀ ਹੋਇਆ, ਪਰ ਮੀਂਹ ਬੰਦ ਸੀ। ਬਰਾਨੀ ਜ਼ਮੀਨਾਂ ਵਾਲੇ ਤਾਂ ਮੀਂਹ ਵਰ੍ਹਦੇ ਵਿੱਚ ਵੀ ਪੁਲਸ ਤੇ ਫ਼ੌਜੀਆਂ ਤੋਂ ਅੱਖ ਬਚਾ ਕੇ ਆਪਣੇ ਖੇਤਾਂ ਦੀਆਂ ਵੱਟਾਂ ਉੱਚੀਆਂ ਕਰਦੇ ਰਹੇ। ਮੀਂਹ ਰੁਕਣ ਮਗਰੋਂ ਦਿਨ ਚੜ੍ਹਨ ਸਾਰ ਹੀ ਬਹੁਤੇ ਬੰਦੇ ਖੇਤਾਂ ਨੂੰ ਤੁਰ ਪਏ। ਕੋਈ ਵੀ ਆਪਣੇ ਖੇਤਾਂ ਦਾ ਪਾਣੀ ਦੂਜੇ ਦੇ ਖੇਤ 'ਚ ਨਹੀਂ ਸੀ ਜਾਣ ਦੇਣਾ ਚਾਹੁੰਦਾ। ਮੀਂਹ ਵਰ੍ਹਦੇ ਵਿੱਚ ਵੀ ਸੂਏ ਸੂਏ 'ਚ ਵੀ ਪਾਣੀ ਆ ਗਿਆ ਸੀ, ਜੋ ਗੰਧਲਾ ਸੀ। ਲੋਕ ਅੰਦਾਜ਼ੇ ਲਾਉਂਦੇ ਰਹੇ ਕਿ ਜਿੱਥੋਂ ਨਹਿਰਾਂ ਨਿਕਲਦੀਆਂ ਸਨ, ਉੱਥੇ ਪਤਾ ਨਹੀਂ ਮੀਂਹ ਕਿੰਨੇ ਦਿਨਾਂ ਦਾ ਵਰ੍ਹਨ ਲੱਗਿਆ ਹੋਇਆ ਸੀ। ਪਿੰਡ ਬਰਾਨੀ ਇਲਾਕੇ 'ਚ ਹੋਣ ਕਰਕੇ ਵਾਹਕ ਜ਼ਮੀਨ ਦਾ ਕੁੱਲ ਰਕਬਾ ਅਠਾਰਾਂ ਸੌ ਕਮਾਹ ਤੋਂ ਵੱਧ ਸੀ, ਪਰ ਨਹਿਰੀ ਪਾਣੀ ਤੀਜੇ-ਚੌਥੇ ਹਿੱਸੇ ਲਈ ਵੀ ਕਾਫ਼ੀ ਨਹੀਂ ਸੀ। ਦੋ ਮੋਘਿਆਂ ਦਾ ਪਾਣੀ ਕੱਸੀਆਂ ਵਿੱਚੋਂ ਦੀ ਵਗਦਾ ਥੋਰੀ ਖਾਲਿਆਂ ਧੋਰੀ ਖਾਲਿਆਂ ਵਿੱਚੋਂ ਦੀ ਉੱਛਲ ਕੇ ਜਿੱਧਰ ਵੀ ਨਿਵਾਣ ਸੀ, ਉੱਧਰੇ ਖੇਤਾਂ ਦੀਆਂ ਵੱਟਾਂ ਤੋੜਨ ਲੱਗ ਪਿਆ। ਅਜਿਹੇ ਖੇਤਾਂ ਵਾਲਿਆਂ ਤੋਂ ਵੱਟਾਂ ਉੱਚੀਆਂ ਕਰਕੇ ਵੀ ਪਾਣੀ ਨਹੀਂ ਸੀ ਰੁਕਦਾ। ਮੀਂਹ ਤੇ ਸੂਏ ਦੇ ਪਾਣੀ ਨੇ ਰਲ ਕੇ ਸੇਜੂ ਖੇਤ ਛੱਪੜ ਹੀ ਬਣਾ ਦਿੱਤੇ ਸਨ। ਸੰਮਣ ਦੇ ਦੋ ਸੀਰੀ ਸਾਰਾ ਦਿਨ ਹੀ ਸੂਇਓਂ ਪਾਰ ਦੇ ਖੇਤਾਂ ਵਿੱਚ ਤੁਰੇ ਫਿਰੇ, ਪਰ ਉਹਨਾਂ ਤੋਂ ਪਾਣੀ ਨਹੀਂ ਸੀ ਰੋਕਿਆ ਗਿਆ। ਬਹੁਤੀ ਜ਼ਮੀਨ ਨੀਵੀਂ ਹੋਣ ਕਰਕੇ ਕੁਝ ਉੱਚੇ ਬਰਾਨੀ ਖੇਤਾਂ ਦੇ ਪਾਣੀ ਨੇ ਵੀ ਵੱਟਾਂ ਰੋੜ੍ਹ ਦਿੱਤੀਆਂ ਸਨ, ਜਿਸ ਕਰਕੇ ਖੇਤਾਂ ਦੀਆਂ ਹੱਦਾਂ ਵੀ ਇੱਕ ਦੂਜੇ ਵਿੱਚ ਰਲ ਗਈਆਂ ਸਨ। ਨਿਸ਼ਾਨੀ ਰੱਖਣ ਲਈ ਸੀਰੀਆਂ ਨੇ ਕਿਤੇ-ਕਿਤੇ ਮੋਹੜੇ ਗੱਡ ਦਿੱਤੇ ਸਨ, ਪਰ ਮੀਂਹ ਨਾਲ ਪੋਲੀ ਹੋਈ ਧਰਤੀ ਵਿੱਚ ਉਹ ਮੋਹੜੇ ਬਹੁਤਾ ਚਿਰ ਖੜੋ ਨਹੀਂ ਸੀ ਸਕੇ। ਕੁਝ ਚਿਰ ਪਿੱਛੋਂ ਹੀ ਟੇਢੇ ਡਿੱਗ ਪਏ ਸਨ।
ਦੋਹੇਂ ਦੋਹੇਂ ਦਿਨ ਪੁਲਸ ਤੇ ਫ਼ੌਜੀ ਜਵਾਨ ਆਪੋ-ਆਪਣੇ ਕੈਂਪਾਂ ਵਿੱਚ ਦੜੇ ਰਹੇ ਤੇ ਆਮ ਤੇ ਲੋਕ ਆਮ ਦਿਨਾਂ ਵਾਂਗ ਅੰਦਰ-ਬਾਹਰ ਤੁਰੇ ਫਿਰੇ। ਗਲੀਆਂ ਵਿੱਚ ਚਿੱਕੜ ਹੋਣ ਕਰਕੇ ਬਹੁਤੇ ਲੋਕ ਬਾਹਰ ਨਹੀਂ ਗਏ, ਪਰ ਅੰਦਰ ਵੀ ਨਹੀਂ ਸੀ ਬੈਠ ਸਕੇ। ਜਵਾਨ ਮੁੰਡਿਆਂ ਨੂੰ ਟਿਕ ਕੇ ਬੈਠਣ ਨਾਲ ਅਕੇਵਾਂ ਹੋਣ ਲੱਗ ਪਿਆ ਸੀ। ਉਹ ਬਿਨਾਂ ਕਿਸੇ ਕੰਮ-ਕਾਰ ਤੋਂ ਖੇਤਾਂ ਦੀਆਂ ਵੱਟੀਆਂ ਉੱਚੀਆਂ ਕਰਨ ਦੇ ਬਹਾਨੇ ਹੀ ਕੰਘਾਂ ਚੁੱਕ ਕੇ ਤੁਰ ਪਏ ਸੀ। ਸਿਆਣੇ ਬੰਦੇ ਕਿਸੇ ਅਣਹੋਣੀ ਤੋਂ ਸਹਿਮੇ ਉਹਨਾਂ ਨੂੰ ਰੋਕਣਾ ਚਾਹੁੰਦੇ ਹੋਏ ਵੀ ਉੱਚਾ ਬੋਲਣੋਂ ਝਿਜਕਦੇ ਰਹੇ। ਜਿਹੜੇ ਘਰਾਂ ਦੇ ਗੱਭਰੂ ਸਾਊ ਮੰਨੇ ਜਾਂਦੇ ਸੀ, ਉਹਨਾਂ ਦੀਆਂ ਕੁਝ ਚੜ੍ਹੀਆਂ ਤੇ ਦੋ ਰਾਤਾਂ ਦੇ ਉਨੀਂਦਰੇ ਨਾਲ ਲਾਲ ਹੋਈਆਂ ਅੱਖਾਂ ਦੇਖ ਕੇ ਹੀ ਪਿਓ ਤੇ ਚਾਚੇ-ਤਾਏ ਉਹਨਾਂ ਨੂੰ ਖੇਤੀਂ ਜਾਣੋਂ ਰੋਕ ਨਹੀਂ ਸੀ ਸਕੇ। ਜਿਹੜੇ ਮੁੰਡੇ ਕਦੇ ਉੱਚਾ ਮੰਦਾ ਵੀ ਨਹੀਂ ਸਨ ਬੋਲੇ, ਉਹ ਵੀ ਭਰੇ ਪੀਤੇ ਫਿਰਦੇ ਸਨ। ਸਿਆਣੇ ਬੰਦਿਆਂ ਨੂੰ ਸਭ ਦਾ ਰੱਥ ਬਘਿਆੜਾ ਲੱਗਦਾ ਸੀ। ਸਾਰੇ ਘਰਾਂ ਦੇ ਬੰਦਿਆਂ ਤੀਵੀਆਂ ਨੂੰ ਇੰਜ ਲੱਗਿਆ ਜਿਵੇਂ ਕੋਈ ਕੌੜਾ ਬੋਲ ਪਿਆ ਤਾਂ ਪਤਾ ਨਹੀਂ ਇਹਨਾਂ ਮੀਂਹ ਨਾਲ ਭਿੱਜੇ ਪਿੰਡਿਆਂ ਵਿੱਚੋਂ ਕਦੋਂ ਅੰਗਾਰ ਵਰ੍ਹਨ ਲੱਗ ਪਏ। ਵੱਛ ਖੁੱਲ੍ਹਣ ਦੀ ਦੇਰ ਸੀ, ਫਿਰ ਕੋਈ ਵੀ ਬਘਿਆੜ ਵਾਂਗ ਸਭ ਕਾਸੇ ਦੀਆਂ ਬੋਟੀਆਂ ਕਰ ਦੇਵੇਗਾ। ਇਸੇ ਕਰਕੇ ਘਰਾਂ ਦੇ ਮੋਹਰੀ ਤੇ ਸਿਆਣੇ ਬੰਦੇ ਜਵਾਨ ਮੁੰਡਿਆਂ ਨੂੰ ਬਾਹਰ ਖੇਤੀਂ ਜਾਣ ਤੋਂ ਵਰਜਣ ਦੀ ਹਵਾੜ ਹੇ ਵਾਹਿਗੁਰੂ ਬਖ਼ਸ਼ੀਂ ਦਾਤਿਆ ਕਹਿ ਕੇ ਕੱਢਦੇ ਰਹੇ। ਦੁਪਹਿਰ ਤੋਂ ਪਹਿਲਾਂ ਹੀ ਕਈ ਬਾਹਰਲੇ ਘਰਾਂ ਤੇ ਵਾੜਿਆਂ ਦੀਆਂ ਕੰਧਾਂ ਡਿੱਗਣ ਲੱਗ ਪਈਆਂ। ਕਿਸੇ ਬਲਗਣ ਦੀ ਕੰਧ ਡਿੱਗਣ ਦੀ ਧਮਕਾਰ ਨਾਲ ਧਰਤੀ ਕੰਬਣ ਲੱਗ ਪੈਂਦੀ। ਨੇੜੇ ਦੇ ਘਰਾਂ ਵਾਲੇ ਪਹਿਲਾਂ ਬਾਹਰ ਨਿਕਲ ਕੇ ਡਿੱਗ ਵਾਂਗ ਡਿੱਗੀ ਕੰਧ ਨੂੰ ਦੇਖਦੇ, ਫਿਰ ਅੰਦਰਲੇ ਸਹਿਮ ਕਰਕੇ ਆਪਣੇ ਘਰਾਂ ਦੀਆਂ ਬਾਰਾਂ ਪਹਿਰਾਂ ਤਾਈਂ ਝਿਉਂਦੀਆਂ ਸਲਾਬੀਆਂ ਛੱਤਾਂ ਵੱਲ ਦੇਖਣ ਲੱਗ ਪੈਂਦੇ। ਕਈਆਂ ਨੂੰ ਲੱਗਦਾ ਕਿ ਕਿਸੇ ਹੋਰ ਬਲਗਣ ਦੀ ਧਮਕਾਰ ਨਾਲ ਉਹਨਾਂ ਦੇ ਘਰਾਂ ਦੀਆਂ ਛੱਤਾਂ ਵੀ ਨਾ ਡਿੱਗ ਪੈਣ। ਕਈ ਬੜਬੋਲੀਆਂ ਤੇ ਕੌੜ ਤੀਵੀਆਂ ਅੰਦਰ ਮੰਜਿਆਂ ਉੱਤੇ ਸਹਿਮੇ ਨਿਆਣਿਆਂ ਨੂੰ ਦੰਦ ਪੀਂਹਦੀਆਂ ਬਿਨਾਂ ਕਿਸੇ ਗੱਲ ਤੋਂ ਗਾਲ੍ਹਾਂ ਕੱਢਦੀਆਂ ਕੁੱਟਣ ਲੱਗ ਪੈਂਦੀਆਂ ਤੇ ਉਹਨਾਂ ਨੂੰ ਧੂੰਦੀਆਂ ਬਾਹਰ ਵਿਹੜਿਆਂ ਵਿੱਚ ਲੈ ਆਉਂਦੀਆਂ। ਉਹਨਾਂ ਦੇ ਕੌੜੇ ਕੁਸੈਲੇ ਬੋਲ ਸੁਣ ਕੇ ਹੀ ਕਈ ਠਾਕਰੇ ਵਰਗੇ ਆਪ ਮੁਹਾਰੇ ਬੋਲਦੇ ਪਿੰਡ ਦੀਆਂ ਗਲੀਆਂ ਵਿੱਚ ਤੁਰੇ ਫਿਰਦੇ। ਠਾਕਰਾ ਤਾਂ ਮੀਂਹ ਪੈਂਦੇ ਵਿੱਚ ਪਹਿਲੀ ਰਾਤ ਵੀ ਧਰਮਸ਼ਾਲਾ ਦੀ ਖੂਹੀ ਉੱਤੇ ਨਹੀਂ ਸੀ ਆਇਆ। ਅੱਜ ਵੀ ਮੀਂਹ ਰੁਕਦੇ ਸਾਰ ਨਹਾ ਕੇ ਡੰਗੋਰੀ ਦੇ ਸਹਾਰੇ ਤਿਲਕਣੋਂ ਬਚਦਾ ਕੰਬਦੀ ਆਵਾਜ਼ ਨਾਲ ਆਪ ਮੁਹਾਰਾ ਬੋਲਦਾ ਫਿਰਦਾ ਸੀ। ਮੰਦਾ ਬੋਲ ਨਾ ਬੋਲੀਏ, ਦਰਗਾਹੋਂ ਡਰੀਏ। ਨਾ ਭਾਈ, ਐਂ ਨਾ ਬੋਲੋ, ਬਾਬੇ ਫ਼ਰੀਦ ਦੀ ਬਾਣੀ ਦਾ ਧਿਆਨ ਧਰੋ, ਜਿਹਨੇ ਆਖਿਆ, ਇੱਕ ਫਿੱਕਾ ਨਾ ਗਲਾਏ, ਸਭਨਾ ਮਹਿ ਸੱਚਾ ਧਣੀ। ਵਿਚਾਰ ਕਰੋ, ਕੁਝ ਸੋਚੋ, ਫਿੱਕੇ ਬੋਲ ਬੋਲਿਆਂ ਤਨ ਮਨ ਫਿੱਕਾ ਹੋ ਜਾਂਦਾ ਹੈ।
ਜਦੋਂ ਸਭਨਾਂ ਅੰਦਰ ਉਹ ਆਪ ਵਸਦਾ, ਸਭ ਦਾ ਆਤਮਾ ਸਭ ਦਾ ਆਤਮਾ ਉਸ ਦੀ ਜੋਤੀ ਹੈ, ਫਿਰ ਮੰਦਾ ਕੀਹਨੂੰ ਆਖੀਏ ਜੇ ਤੁਧ ਬਿਨ ਕੋਈ ਨਹੀਂ। ਮੰਦੇ ਚੰਗੇ ਸਮੇਂ ਆਉਂਦੇ ਐ, ਬੀਤ ਜਾਂਦੇ ਐ। ਦੁੱਖ ਸੁੱਖ ਵੀ ਢਲਦੇ ਪਰਛਾਵੇਂ ਐ, ਸਦਾ ਨਾ ਕਿਸੇ ਨੇ ਰਹਿਣਾ, ਨਾ ਕੋਈ ਰਿਹਾ। ਚਾਰ ਦਿਨਾਂ ਦੀ ਖੇਡ ਐ, ਇਹਨੂੰ ਮੰਦੇ ਕੰਮੀਂ ਲਗਾ ਕੇ ਕਿਉਂ ਗਵਾਈਏ? ਬਾਬੇ ਫ਼ਰੀਦ ਮੁਤਾਬਕ ਗਾਹਾਂ ਵੀ ਤਾਂ ਲੇਖਾ ਦੇਣਾ। ਜੇ ਉਹਨਾਂ ਦੇ ਬਚਨਾਂ ਮੁਤਾਬਕ ਸੋਚੀਏ ਤਾਂ ਤੈਨੂੰ ਭਾਈ ਇੱਥੇ ਭੇਜਿਆ ਸੀ ਭਜਨ ਬੰਦਗੀ ਕਰਨ ਖਾਤਰ, ਪਰ ਤੂੰ ਚਾਰ ਦਿਨ ਪਹਿਰ ਜਾਂ ਮੋਹ ਮਾਇਆ ਦੇ ਜੰਜਾਲ 'ਚ ਗਵਾ ਤੇ, ਚਾਰ ਸਾਊਕੇ ਗਵਾ ਲਏ, ਚਾਰ ਸੂਕੇ ਗਵਾ ਲਏ। ਫਿਰ ਜਦੋਂ ਸੱਚੀ ਦਰਗਾਹ 'ਚ ਪੇਸ਼ ਹੋਵੇਂਗਾ ਤਾਂ ਕੀ ਦੱਸੇਂਗਾ ਉੱਥੇ ਜਾ ਕੇ? ਇਹ ਵਿਚਾਰ ਕਰ। ਇਹ ਹੀਰੇ ਜੈਸਾ ਜਨਮ ਕੌਡੀ ਬਦਲੇ ਨਾ ਗਵਾ ਭਾਈ, ਇਹ ਫਿਰ ਵੀ ਮਿਲਣਾ, ਇਹ ਫਿਰ ਨਹੀਂ ਮਿਲਣਾ। ਮੈਂ ਜੇ ਮਿਲੂ ਤਾਂ ਚੁਰਾਸੀ ਲੱਖ ਜੂਨਾਂ ਭੋਗ ਕੇ ਮਿਲੂ, ਉਦੋਂ ਨੂੰ ਕਈ ਯੁੱਗ ਬੀਤ ਜਾਣਗੇ, ਵੇਲਾ ਵਹਿ ਜੂ, ਫਿਰ ਕੀ ਕਰੇਂਗਾ? ਜਦੋਂ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਬਰ ਜਬ ਉਛਲੇ ਤਬ ਤਰਨ ਦੁਹੇਲਾ, ਫਿਰ ਕੀ ਕਰੇਗਾ? ਵੱਢ ਖਾਣਿਆਂ ਤੇ ਟੀਟੇ ਵਾਂਗ ਦਾ ਟੀਟੇ ਦਾ ਵੱਡਾ ਭਰਾ ਧੁੜਕੂ ਪਤਾ ਨਹੀਂ ਕਿੱਥੋਂ ਤਾਈਂ ਠਾਕਰੇ ਦੇ ਮਗਰ ਤੁਰਿਆ ਜਾਂਦਾ ਮੰਦਾ ਬੋਲਦਾ ਤੁਰਿਆ ਗਿਆ। ਠਾਕਰ ਤਾਂ ਆਪਣੇ ਸੁਭਾਅ ਮੁਤਾਬਕ ਮੱਤਾਂ ਦਿੰਦਾ ਜਿਵੇਂ ਸਾਰੇ ਪਿੰਡ ਨੂੰ ਮੁਕਤੀ ਦਾ ਮਾਰਗ ਦੱਸਦਾ ਫਿਰਦਾ ਸੀ। ਐਂ ਤਾਂ ਤੇਰੇ ਆਖੇ ਕਿਤੇ ਪਿੰਡ ਸਾਧ ਨਾ ਬਣ ਜੇ, ਕਿਵੇਂ ਭੌਂਕਦਾ ਫਿਰਦਾ। ਤੂੰ ਪਿੰਡ ਦਾ ਠੇਕਾ ਲਿਆ? ਆਪੇ ਜਿਹੜਾ ਕਰੂ ਉਹ ਭਰੂ, ਕਰਕੇ ਤਾਂ ਖ਼ਬਰ ਨਹੀਂ ਕੋਈ ਭਰੂ ਕਿ ਨਹੀਂ। ਇਹ ਤਾਂ ਤੇਰੇ ਪਤੰਦਰ ਜਿਹੜੇ ਛਾਉਣੀ ਪਾਈ ਬੈਠੇ ਐ, ਉਹ ਬਿਨਾਂ ਕੁਛ ਕੀਤੇ ਹੀ ਭੁਗਤਾਈ ਜਾਂਦੇ ਐ, ਕੁੱਤੇ ਦੇ ਸਾਲੇ। ਜ਼ਬਾਨ ਨਹੀਂ ਰਹਿੰਦੀ ਤੇਰੀ। ਤੂੰ ਘਰੇ ਟਿਕ ਕੇ ਬੈਠ, ਐਵੇਂ ਚਿੱਕੜ ਮਿੱਧਦਾ ਤੁਰਿਆ ਫਿਰਦਾ ਐਂ। ਅੱਗੇ ਤੇਰੀ ਕਦੇ ਸੁਣੀ ਐ ਕਿਸੇ ਨੇ? ਮੱਥਾ ਟੇਕ ਕੇ ਲੈ ਕੇ ਪ੍ਰਸ਼ਾਦ ਦਾ ਕੁਣਕਾ ਧੂੜ ਨਾਲ ਭਰੀਆਂ ਜਾਫੀਆਂ ਵਰਗੀ ਦਾੜ੍ਹੀ ਨਾਲ ਹੱਥ ਪੂੰਝ ਕੇ ਮੁੜ ਆਉਂਦੇ ਐ। ਉਹ ਡੋਕਲ ਕੱਛ ਆਲਾ ਭਾਈ ਜੀ ਅਰਦਾਸ ਕਰਦਾ, ਵਾਕ ਲੈਂਦਾ, ਥੋੜ੍ਹਾ ਕੁਝ ਕਹਿੰਦਾ। ਕਦੇ ਉਹਦੀ ਕਿਸੇ ਨੇ ਸੁਣੀ ਐ? ਮੁੱਕੇ ਝਾੜ ਕੇ ਮੋਢਿਆਂ 'ਤੇ ਧਰ ਕੇ ਘਰੇ ਜਾਣ ਸਾਰ ਸਲੋਕ ਸੁਣਾਉਣ ਲੱਗ ਪੈਂਦੇ ਐ, ਤੇਰੀ ਭੈਣ ਦੀ, ਤੇਰੀ ਮਾਂ ਦੀ। ਜਦੋਂ ਸਾਰੀ ਉਮਰ ਧਰਮਸ਼ਾਲਾ ਜਾਂਦਿਆਂ ਦੀ ਬੀਤ ਗਈ, ਉੱਥੋਂ ਕੋਈ ਸਵਾਹ ਦੀ ਚੂੰਡੀ ਜਿੰਨੀ ਮੱਤ ਨਹੀਂ ਕਿਸੇ ਨੇ ਲਈ, ਤਾਂ ਹੁਣ ਤੇਰੀ ਬੋਲਬਾਣੀ ਸੁਣ ਕੇ ਕਿੱਥੋਂ ਦੌਤੇ ਬਣ ਜਾਣਗੇ ਬਣ ਗਏ ਇਹ ਵੱਡੇ ਭਗਤ ਤੇਰੇ ਆਖੇ। ਬਣਿਆ ਫਿਰਦਾ ਧੰਨਾ ਭਗਤ, ਬਣਿਆ ਨਹੀਂ ਫਿਰਦਾ ਤਾਂ। ਮੂਹਰੇ ਠਾਕਰਾ ਤੇ ਮਗਰ ਧੁੜਕੂ ਬੋਲਦੇ ਪਤਾ ਨਹੀਂ ਕਿੱਥੋਂ ਤਾਈਂ ਤੁਰੇ ਗਏ।
ਉਹਨਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਅਜਿਹੀ ਕੌੜੀ-ਮਿੱਠੀ ਬੋਲਬਾਨੀ ਸੁਣਦਿਆਂ ਤਾਂ ਕਈਆਂ ਦੀ ਉਮਰ ਬੀਤ ਗਈ ਸੀ। ਕੋਈ ਨਵੀਂ ਗੱਲ ਹੋਵੇ ਤਾਂ ਕੋਈ ਸੁਣੇ ਵੀ। ਠਾਕਰੇ ਦੀਆਂ ਉਹੀ ਪੁਰਾਣੀਆਂ ਮੱਤਾਂ ਤੇ ਵੱਢ ਖਾਣਿਆਂ ਦੇ ਲਾਣੇ ਦੀ ਹਰ ਪੁੱਠੀ ਸੁਣ ਕੇ ਕਿਸੇ ਨੇ ਕੀ ਕੱਢਣਾ ਪਾਉਣਾ ਸੀ। ਵੱਧ ਤੋਂ ਵੱਧ ਕੁਝ ਬੰਦੇ ਉਹਨਾਂ ਨੂੰ ਅੱਗੜ-ਪਿੱਛੜ ਜਾਂਦਿਆਂ ਦੇਖ ਕੇ ਹੱਸ ਪੈਂਦੇ, ਕਈ ਘੂਰੀਆਂ ਵੱਟਦੇ। ਕੁਝ ਆਪਣੇ ਸੁਭਾਅ ਅਨੁਸਾਰ ਬੁੜਬੁੜਾਉਣ ਲੱਗ ਪੈਂਦੇ, ਪਰ ਚਾਲੇ ਕਿਸੇ ਦੇ ਨਹੀਂ ਸੀ ਬਦਲਦੇ। ਦੁਪਹਿਰ ਤੋਂ ਮਗਰੋਂ ਬੱਦਲ ਫਟਣ ਲੱਗ ਪਏ ਤੇ ਹਨੇਰਾ ਕੁਝ ਘਟ ਗਿਆ। ਪਰ ਕੁਵੇਲੇ ਘਰਾਟ ਰਾਗ ਵਾਂਗ ਤੇਜੋ ਕਮਲੀ ਨੇ ਚੱਕੀ ਚੋ ਲਈ। ਉਹਨੂੰ ਕੌਣ ਵਰਜੇ? ਦਸ ਵਰ੍ਹੇ ਹੋ ਗਏ ਸਨ, ਜਦੋਂ ਦਾ ਉਹਨੂੰ ਵਾਂਝ ਛੱਡ ਕੇ ਉਹਦੇ ਘਰ ਵਾਲਾ ਚਾਣਚੱਕ ਤੁਰਦਾ-ਫਿਰਦਾ ਹੀ ਤੁਰ ਗਿਆ ਸੀ। ਉਹਦਾ ਤਾਂ ਉਦੋਂ ਦਾ ਹੀ ਦਿਮਾਗ਼ ਹਿੱਲਿਆ ਹੋਇਆ। ਹੁਣ ਤਿੰਨ-ਚਾਰ ਵਰ੍ਹਿਆਂ ਤੋਂ ਪਹਿਲਾਂ ਉਹਦੇ ਵਾਂਗ ਹੀ ਉਹਦੇ ਸਹੁਰੇ ਨਰੈਣੇ ਦਾ ਵੀ ਦਿਮਾਗ਼ ਹਿੱਲ ਗਿਆ ਸੀ ਤੇ ਡੂਢ ਕੁ ਵਰ੍ਹਿਆਂ ਦਾ ਮੰਜਾ ਮੱਲੀ ਪਿਆ ਸੀ। ਕਦੇ-ਕਦਾਈਂ ਤੇਜੋ ਦੇ ਪੇਕਿਆਂ ਤੋਂ ਉਹਦੀ ਵੱਡੀ ਭਰਜਾਈ ਨੂੰ ਉਹਦਾ ਭਰਾ ਛੱਡ ਜਾਂਦਾ, ਪਰ ਪੰਜ-ਸੱਤ ਦਿਨਾਂ ਮਗਰੋਂ ਹਰ ਵੇਲੇ ਤੇਜੋ ਦੀਆਂ ਬੇਸਫ਼ੀਆਂ ਤੋਂ ਅੱਕੀ ਉਹ ਵੀ ਮੁੜ ਜਾਂਦੀ। ਸ਼ਰੀਕੇ ਵਿੱਚੋਂ ਇੱਕੋ ਤੇਜੋ ਦਾ ਜੇਠ ਵੱਲ੍ਹਾ ਟੁੰਡਾ ਸੀ, ਜਿਹਨੇ ਅੱਧੀ ਦਾੜ੍ਹੀ ਬੱਗੀ ਹੋਣ ਮਗਰੋਂ ਕੁੱਡਣ ਜਿਹੀ ਬਾਗਰੂ ਤੀਵੀਂ ਪਤਾ ਨਹੀਂ ਕਿੱਥੋਂ ਲਿਆਂਦੀ ਸੀ, ਜਿਹਨੇ ਢਾਈ ਵਰ੍ਹਿਆਂ 'ਚ ਦੋ ਕੁੜੀਆਂ ਜੰਮ ਧਰੀਆਂ ਸੀ। ਉਸ ਮਗਰੋਂ ਟੁੰਡੂ ਰੋਜ਼ ਉਹਦੇ ਕੋਲ ਕਲੇਸ਼ ਕਰਨ ਲੱਗ ਪਿਆ। "ਕੰਜਰ ਦੀਏ ਕਮਜ਼ਾਤੇ, ਤੈਨੂੰ ਕੁੜੀਆਂ ਜੰਮਣ ਖਾਤਰ ਨਹੀਂ ਸੀ ਲਿਆਂਦਾ। ਇੱਕ ਤਾਂ ਜੜੀ ਲਾਉਣ ਜੋਗਾ ਜੰਮ ਦਿੰਦੀ। ਉਹਤੋਂ ਬਿਨਾਂ ਤਾਂ ਗਤੀ ਵੀ ਨਹੀਂ ਹੋਣੀ ਤੇ ਨਾ ਹੀ ਤੇਰੀ ਮੇਰੀ, ਪਈ ਨਰਕਾਂ 'ਚ ਡਿਸਕੂਟੇ ਭੋਗੇਂਗੀ। ਜੇ ਐਂ ਪਤਾ ਹੁੰਦਾ ਤਾਂ ਤੇਰੇ ਅਰਗੀ ਭੇੜ ਬਿਨਾਂ ਕੀ ਵਿਹੜੇ ਨੂੰ ਭਾਗ ਨਹੀਂ ਸੀ ਲੱਗਦੇ? ਮੈਂ ਇਹ ਕਰੀਟਲ ਕਾਹਨੂੰ ਗਲ 'ਚ ਪਾਉਣਾ ਸੀ?" ਉਹ ਬਾਗੜਨੀ ਖੱਟੇ ਰੰਗ ਦੀ, ਦੇਸ਼ ਸ਼ੇਰ ਦੀ ਘੱਗਰੀ ਬੋਚਦੀ ਵਿਹੜੇ 'ਚ ਖੜੋ ਕੇ ਢਾਂਡਿਆਂ ਵਰਗੀਆਂ ਅੱਖਾਂ ਕੱਢਦਿਆਂ ਪਹਿਲਾਂ ਉਹਨੂੰ ਹਲਕੀ ਕੁੱਤੀ ਵਾਂਗ ਵੱਢਣ ਪੈਂਦੀ, ਮਗਰੋਂ ਰੋਣ ਲੱਗ ਜਾਂਦੀ। "ਤੂ ਸੇ ਨਪੁੱਤਾ ਜਿਸਨੇ ਖਾਤੇ ਤੈ ਨਿਕਾਲ ਕੇ ਮੈਨੂੰ ਖੂਹ ਮੇਂ ਗੇਰ ਦੀਆ। ਇਸ ਤੋਂ ਆਪਣੇ ਦੇਸ਼ ਰੰਡੀ ਬੈਠੀ ਭਲੀ ਥੀ। ਯਹਾਂ ਰੋਜ਼ ਕਾ ਰੋਣਾ ਤੋ ਨਾ ਹੁੰਦਾ। ਜਾਏ ਖਾਣਿਆ, ਕੁੱਤਿਆ, ਡੱਡੂਆ। ਮੰਨੇ ਉਰੇ ਆ ਕੇ ਕਿਆ ਸਵਰਗ ਭੋਗਿਆ ਮੇਰੇ ਪਿਓ ਕੇ ਸਾਲੇ ਡੇਢ।" ਅੱਧੀ ਗੁਆਂਢੀ ਆਂਢੀ-ਗੁਆਂਢੀ ਉਹਦੀ ਕਚਖੜ ਬੋਲੀ ਕੰਨ ਲਾ-ਲਾ ਸੁਣਦੇ ਤੇ ਟੁੰਡੇ ਦੇ ਹਾਣੀ ਉਹਨੂੰ ਅੱਕੇ ਨੂੰ ਹੋਰ ਅਕਾਉਣ ਲੱਗ ਪੈਂਦੇ।
ਉਹਨਾਂ ਭਾਣੇ ਦਾ ਮੁਕਤ ਦਾ ਤਮਾਸ਼ਾ ਸੀ। ਕੰਜਰ ਦਿਆ ਢਾਂਡਿਆ, ਜੇ ਪੈਸੇ ਦੇ ਕੇ ਲਿਆਉਣੀ ਸੀ ਤਾਂ ਕੋਈ ਚੱਜ ਦੀ ਤਾਂ ਲਿਆਉਂਦਾ, ਜਿਹੜੀ ਹੋਰ ਨਹੀਂ ਤਾਂ ਵਿਹੜੇ 'ਚ ਫਿਰਦੀ ਤਾਂ ਚੰਗੀ ਲੱਗਦੀ। ਇਹ ਤਾਂ ਸਾਲੀ ਨਾ ਤੀਵੀਂ ਐ ਨਾ ਬੰਦਾ ਨੀ, ਕਿੱਥੋਂ ਫੜ ਲਿਆਇਆ। ਬਾਂਗਰ ਦਾ ਖੁਸਰਾ। ਇਹਨੂੰ ਹੁਣ ਖੁਰਲੀ 'ਤੇ ਬੰਨ੍ਹ ਕੇ ਚੋ ਲੈ ਫਿਰ ਆਥਣੇ ਤੜਕੇ। ਊਠਾਂ ਦੇ ਦੇਸ 'ਚ ਆਈ ਐ, ਦੁੱਧ ਵੀ ਊਠਣੀ ਅਰਗਾ ਹੋਊ, ਨਾਲੇ ਕਹਿੰਦੇ ਊਠਣੀ ਦੇ ਦੁੱਧ ਨਾਲ ਰੀਂਗਣ ਵਾ ਹਟ ਜਾਂਦੀ ਐ। ਖ਼ਬਰੇ ਤੇਰੀ ਹਾਅ ਸਿੰਗੜ ਅਰਗੀ ਲੱਤ ਸੂਤ ਹੀ ਹੋ ਜਾਏ। ਟੁੰਡਾ ਖਿਝ ਕੇ ਬੇਰੀ ਦੀ ਵਿੰਗ-ਤੜਿੰਗੀ ਸੋਟੀ ਨੂੰ ਉਗਾਰਦਾ। ਚੁੰਨ੍ਹੀਆਂ ਅੱਖਾਂ ਅੱਡ ਕੇ ਆਪਣੇ ਜਣੇ ਇਹੋ ਜਿਹੇ ਅਵੈੜਿਆਂ ਦਾ ਸਿਰ ਪਾੜਨ ਨੂੰ ਤਿਆਰ ਹੋ ਜਾਂਦਾ, ਪਰ ਅਗਲਾ ਅੱਗੋਂ ਹੋਰ ਚਾਰ ਸੁਣਾ ਦਿੰਦਾ। ਤੈਥੋਂ ਤਾਂ ਰੋਟੀ-ਟੁੱਕ ਆਲੇ ਥਾਂ ਵੜਿਆ ਕੁੱਤਿਆਂ ਨਹੀਂ ਕੱਢਿਆ ਜਾਂਦਾ, ਮੇਰਾ ਸਿਰ ਤੂੰ ਕਿੱਥੋਂ ਪਾੜ ਦੇਏਂਗਾ? ਹਾਅ ਸੋਟੀ ਉਗਾਰਦਾਂ ਤਾਂ ਸਾਹ ਚੜ੍ਹ ਜਾਂਦਾ, ਜਿਵੇਂ ਖੇਤੋਂ ਚਰ੍ਹੀ ਦੀ ਭਰੀ ਲਿਆ ਕੇ ਘਰੇ ਸਿੱਟੀ ਹੋਵੇ। ਫਿਰ ਕਿੱਥੋਂ ਨਿੱਕਾ ਸਮਾਂ ਆਲਾ ਬਣ ਜਾਏਂਗਾ? ਟੁੰਡਾ ਲੰਗ ਮਾਰਦਾ। ਰੋਣ ਅੱਕਾ ਹੋਇਆ ਘਰੇ ਆ ਕੇ ਵਿਹੜੇ 'ਚ ਹਰ ਵੇਲੇ ਧੁੱਪੇ-ਛਾਵੇਂ ਪਈ ਮੰਜੀ ਉੱਤੇ ਪੈ ਕੇ ਬਾਂਹ ਨਾਲ ਮੂੰਹ ਢੱਕ ਕੇ ਜਿਵੇਂ ਸੱਚੀਂ ਹੀ ਰੋਣ ਲੱਗ ਪੈਂਦਾ। ਪਰ ਦੁੱਖ ਬਹੁਤਾ ਇਹ ਸੀ ਕਿ ਵਾਗੜਨੀ ਕੁੜੀਆਂ ਨੂੰ ਕੁੱਟਦੀ, ਗਾਲ੍ਹਾਂ ਕੱਢਦੀ ਤੇ ਦੰਦ ਕਚੀਚਦੀ। ਅਜਿਹੇ ਵੇਲੇ ਵੀ ਉਹਦੀ ਹਾਲਤ ਨਹੀਂ ਸੀ ਸਮਝੀ, ਦਿਲਾਸਾ ਤਾਂ ਕੀ ਦੇਣਾ ਸੀ। ਨਰਕ ਭੋਗਦੇ ਇਹਨਾਂ ਦੋ ਘਰਾਂ ਬਾਰੇ ਪਿੰਡ ਦੀਆਂ ਕੁਝ ਸਿਆਣੀਆਂ ਬੁੱਢੀਆਂ ਹੀ ਘਰਾਂ ਅੱਗੋਂ ਲੰਘਦੀਆਂ ਹਉਕਾ ਲੈ ਕੇ ਕਹਿ ਜਾਂਦੀਆਂ, "ਵੇ ਕਾਹਨੂੰ ਮੰਦਾ ਚੰਗਾ ਬੋਲਦਾ ਏਂ, ਦਿਸੌਟੇ ਤਾਂ ਰੱਬ ਨੇ ਹੀ ਬਥੇਰੇ ਭੁਗਤਾ ਛੱਡੇ ਐ, ਜਿਹੜੇ ਸੱਤ ਜਨਮ ਨਹੀਂ ਮੁੱਕਣੇ।" ਅਜਿਹੇ ਵੇਲੇ ਟੁੰਡੇ ਨੂੰ ਤਾਂ ਮਾੜਾ-ਮੋਟਾ ਧਰਵਾਸ ਆ ਜਾਂਦਾ, ਪਰ ਉਹ ਬਾਗਰੋ ਤੇ ਤੇਜੋ ਉੱਤੇ ਕਿਸੇ ਦੇ ਸਿਆਣੇ ਮਿੱਠੇ ਬੋਲਾਂ ਦਾ ਕੋਈ ਅਸਰ ਨਹੀਂ ਸੀ ਹੁੰਦਾ। ਅੱਜ ਦੁਪਹਿਰ ਮਗਰੋਂ ਤਾਂ ਉਹ ਕਹਿਰ ਵਰਤਿਆ ਉਹਨੇ, ਉਹਨਾਂ ਦੋਹਾਂ ਘਰਾਂ ਮੂਹਰੇ ਅੱਧੇ ਪਿੰਡ ਨੂੰ ਲਿਆ ਖੜ੍ਹਾ ਦਿੱਤਾ। ਤਾਜੋ ਚੱਕੀ ਚੋਂਦੀ ਰਹੀ ਤੇ ਉੱਧਰ ਪੁਰਾਣੇ ਕੱਚੇ ਪਸ਼ੂਆਂ ਵਾਲੇ ਛਤੜੇ ਦੀ ਛੱਤ ਢਹਿਣ ਕਰਕੇ ਉਹਦੇ ਸਹੁਰੇ ਦੀ ਮੁਕਤੀ ਹੋ ਗਈ। ਲੋਕ ਇਹੋ ਕਹਿੰਦੇ ਸਨ ਕਿ ਸੱਚੀਂ ਮੁਕਤੀ ਹੋ ਗਈ। ਚੰਗਾ ਵਿਚਾਰਾ ਹੋਰ ਦੁੱਖ ਭੋਗਣੋਂ ਬਚ ਗਿਆ। ਇਹੋ ਜਿਹੀ ਜੂਨ ਨਾਲੋਂ ਤਾਂ ਮੌਤ ਸੌ ਗੁਣਾ ਚੰਗੀ। ਕਤੂਰੇ ਆਂਗੂੰ ਚੂਕਣ ਨਾਲੋਂ ਤਾਂ ਮੁਕਤੀ ਕਿਸੇ ਚੰਗੇ ਕਰਮਾਂ ਆਲੇ ਨੂੰ ਹੀ ਮਿਲਦੀ ਹੈ। ਫਿਰ ਟੁੰਡੇ ਸਮੇਤ ਢਿੱਲਵਾਂ ਤੇ ਮਾਨਾ ਦੇ ਗੁਆਂਢ ਦੇ ਬੰਦਿਆਂ ਨੇ ਰਲ ਕੇ ਬੁੱਢੇ ਦਾ ਸਸਕਾਰ ਤਾਂ ਕਰਤਾ, ਪਰ ਲੱਕੜਾਂ ਗਿੱਲੀਆਂ ਹੋਣ ਕਰਕੇ ਆਥਣ ਤਾਈਂ ਕਈ ਬੰਦਿਆਂ ਨੂੰ ਅੱਗ ਦਾ ਧਿਆਨ ਰੱਖਣਾ ਪਿਆ। ਪਰ ਇਹੋ ਸ਼ੁਕਰ ਸੀ ਕਿ ਆਥਣ ਤਾਈਂ ਮੀਂਹ ਰੁਕਿਆ ਰਿਹਾ। ਧੰਨਵਾਦ।